ਜਸਵੀਰ, ਗੱਲ ਸੁਣ। ਹਾਂ, ਨਹੀਂ ਤੇਰੀ ਨੂੰਹ ਤੇਰੀ ਸੇਵਾ ਬੜੀ ਕਰਦੀ ਹੈ, ਕਦੀ ਕੁਛ ਲੈ ਆਂਦੀ ਖਾਣ ਨੂੰ, ਕਦੀ ਕੋਲਡ ਡਰਿੰਕ ਲੈ ਆਈ, ਕਦੀ ਫਰੂਟ ਕੱਟ ਕੇ ਲੈ ਆਈ। ਕੀ ਤੇ ਕੋਈ ਗਿੱਦੜ ਸਿੰਗੀ ਹੈ, ਕੀ ਇਹਨੂੰ ਕਰਨੀ ਹੈ? ਸੇਵਾ ਹੀ ਤੇਰੀ ਬੜੀ ਕਰਦੀ ਹੈ। ਹੁਣ ਪੁੱਛ ਕੇ ਗਈ, ਚਾਹ ਲਿਆਵਾਂ ਆਂਟੀ, ਚਾਹ ਪੀ ਲਓ।
ਵੇਖ ਲਾ।
ਹਾਂ।
ਮੇਰੀ ਨੂੰਹ ਪੰਜ ਵਜੇ ਉੱਠਦੀ ਓ।
ਅੱਛਾ।
ਪੰਜ ਵਜੇ ਉੱਠ ਕੇ ਪਹਿਲਾਂ ਆਪਣੇ ਸਹੁਰੇ ਨੂੰ ਚਾਹ ਦਿੰਦੀ ਆ।
ਠੀਕ ਹੈ।
ਠੀਕ ਹੈ, ਫਿਰ ਆਟਾ ਗੁੰਨਦੀ, ਸਬਜ਼ੀ ਬਣਾਉਂਦੀ ਆ ਤੇ ਰਸੋਈ ਤਾਂ ਉੱਠਦਿਆਂ ਹੀ ਸਾਫ਼ ਕਰਦੀ ਨਾ ਪਹਿਲਾਂ ਇਹ।
ਵਾਹ। ਅੱਛਾ।
ਹੈਂ ਫਿਰ ਪਾਠ ਪੂਜਾ, ਜਿੰਨੇ ਵੀ ਘਰ ਦੇ ਕੰਮ ਆ ਨਾ, ਸਾਰੇ ਇਹੋ ਕਰਦੀ ਆ।
ਪਰ ਕੀ
ਸਬਜ਼ੀ ਭਾਜੀ ਜਿਹੜੀ ਦਿਨੇ ਬਣਾਉਣੀ ਹੈ ਨਾ, ਰਾਤ ਹੀ ਕੱਟ ਲੈਂਦੀ ਜੇ। ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕੰਮ ਕਰਦੀ। ਜੇ ਕਿਤੇ ਭੁੱਲ ਭੁਲੇਖੇ ਮੈਂ ਕਹਿ ਵੀ ਦਵਾਂ, ਲਿਆ ਵੋਟੀਏ ਮੈਂ ਕੰਮ ਕਰ ਦਿੰਦੀ ਆ, ਤੇ ਮੈਨੂੰ ਕਹੂਗੀ, ਲੈ ਮੰਮੀ ਜੀ, ਮੇਰੇ ਹੁੰਦਿਆਂ ਤੁਹਾਨੂੰ ਕੀ ਲੋੜ ਪਈ ਕੰਮ ਕਰਨ ਦੀ? ਤੇ ਸਾਰਾ ਘਰ ਸਾਂਭਿਆ ਹੀ ਭੈਣਾ ਉਹਨੇ।
ਨਹੀਂ, ਗੱਲ ਤੇ ਤੇਰੀ ਠੀਕ ਹੈ, ਪਰ ਪਰ ਕਿਸ ਤਰ੍ਹਾਂ? ਮੈਂ ਤੇ ਹੈਰਾਨ ਹੁੰਦੀ ਵੀ ਵੇਖ ਵੇਖ ਕੇ ਮਿੰਟ ਬਾਅਦ ਆਂਦੀ, ਐ ਲੈ ਆਵਾਂ, ਐ ਲੈ ਆਵਾਂ। ਐ ਨਹੀਂ ਕਿ ਮੈਂ ਪੁੱਛਦੀ, ਉਹ ਲਿਆਈ ਵੀ ਜਾਂਦੀ ਬਾਰ ਬਾਰ।
ਬਸ ਆ ਵੇਖ ਲਾ, ਆ ਸਿਆਲ ਸ਼ੁਰੂ ਹੋਣ ਵਾਲਾ ਹੋ ਗਿਆ ਈ।
ਹਾਂ। ਹਾਂ।
ਇੰਨੇ ਕੰਬਲ ਰੋਜ਼ ਦੋ ਦੋ ਕੰਬਲ ਕਰਕੇ ਧੋ ਕੇ ਪਾਤੇ, ਹਜੇ ਹੈ ਕਿ ਇੰਨੀ ਕੀ ਹੈ ਤੇ ਲੈ ਜਾਂਦੀ ਤੀਜੀ ਮੰਜ਼ਿਲ ਤੇ ਕੰਬਲ ਚਾੜ ਦਿੰਦੀ ਓ।
ਐਨੀ ਕੀ ਹਾਂ। ਠੀਕ ਹੈ।
ਜਾ ਕੇ ਉੱਥੇ ਵੱਡੇ ਟੱਪ ਵਿੱਚ ਕੰਬਲ ਭਿਉਂਦੀ, ਵਿੱਚ ਲੱਤਾਂ ਮਾਰ ਕੇ ਐ ਕੰਬਲ ਸੁਕਾ ਕੇ ਕਿਤੇ ਤੈਅ ਕਰਕੇ ਰੱਖ ਤੇ ਕਿ ਇਹਨੇ। ਮੈਨੂੰ ਤਾਂ ਪਤਾ ਹੀ ਨਹੀਂ ਕਿ ਮੈਂ ਗਰਮੀਆਂ ਦਾ ਕੱਪੜਾ ਕਦੋਂ ਕੱਢਿਆ, ਕਦੋਂ ਸਾਂਭਿਆ ਤੇ ਕਦੋਂ ਸਰਦੀਆਂ ਦਾ ਕੱਪੜਾ ਨਿਕਲ ਆਇਆ ਭੈਣਾ। ਤੂੰ ਦੱਸ।
ਹਜੇ ਤਾਂ ਸਰਦੀ ਪੂਰੀ ਵੀ ਨਹੀਂ ਸ਼ੁਰੂ ਹੋਈ ਤੇ ਹੁਣੇ ਹੀ ਕੰਬਲ ਧੋ ਦਿੱਤੇ ਉਹਨੇ।
ਲੈ, ਸ਼ੁਰੂ ਕੀ ਭੈਣਾ, ਆ ਦੀਵਾਲੀ ਤੋਂ ਬਾਅਦ ਵੇਖ ਲਾ, ਆ ਸਰਦੀ ਉਰਨ ਦੀ ਸ਼ੁਰੂ ਹੋ ਗਈ ਆ।
ਵਾਹ। ਹਾਂ। ਆਹੋ, ਮੌਸਮ ਉਹੋ ਜਿਹਾ ਹੀ ਰਹਿੰਦਾ ਗੈਰ ਗੈਰ।
ਹਾਂ, ਤੇ ਐਸੇ ਕਰਕੇ ਉਹਨੇ ਸਾਰਾ ਕੰਮ ਸਾਂਭ ਲਿਆ ਈ ਉਹਨੇ। ਵੇਖ ਲਾ ਤੂੰ, ਫਿਰ ਮੰਨਦੀ ਹੈ ਨਾ ਕਿ ਜਸਵੀਰ ਕੌਰ ਦੀ ਨੂੰਹ ਕਿੰਨੀ ਵਧੀਆ ਈ।
ਮੰਨਦੇ ਹੈ ਹੀ। ਉਹ ਮੈਨੂੰ ਵੀ ਕੋਈ ਗੁਰ ਦੱਸ, ਕੀ ਕਰਨੀ ਕੀ ਹੈ?
ਨੀ ਗੁਣ ਤੈਨੂੰ ਮੈਂ ਦੱਸਦੀ ਆ, ਉਰੇ ਆ ਜਾ।
ਹਾਂ, ਦੱਸ ਮੈਨੂੰ ਕੀ ਗੱਲ ਹੈ?
ਜਿਹੜਾ ਗੁਣ ਤੈਨੂੰ ਮੈਂ ਲੱਗੀ ਨਾ ਦੇਣ, ਉਹ ਗੁਣ ਜੇ ਤੂੰ ਰੱਖ ਲਿਆ ਨਾ ਆਪਣੇ ਕੋਲ, ਤੇ ਵੇਖੀ ਤੇਰੀ ਨੂੰਹ ਤੇਰੇ ਅੱਗੇ ਤੁਰੀ ਫਿਰੂਗੀ।
ਹਾਂ, ਹਾਂ, ਠੀਕ ਹੈ।
ਹਾਂ, ਜੀ ਜੀ ਕਰਦੀ ਫਿਰੂਗੀ ਚੌਵੀ ਘੰਟੇ ਤੈਨੂੰ, ਮੰਮੀ ਜੀ ਮੰਮੀ ਜੀ, ਇੱਥੋਂ ਤੱਕ ਕਿ ਪੇਕੇ ਜਾਣੇ ਵੀ ਛੱਡ ਦੂਗੀ ਉਹ।
ਲੈ ਦੱਸ ਫਿਰ, ਜਲਦੀ ਦੱਸ ਮੈਨੂੰ।
ਮੈਂ ਕੀ ਦੱਸਣਾ ਤੈਨੂੰ, ਬਸ ਪੁੱਤ ਪੁੱਤ ਕਹੀ ਜਾ ਤੇ ਬਾਜ਼ਾਰੋਂ ਚੀਜ਼ਾਂ ਲਿਆ ਕੇ ਦੇਈ ਜਾ।
ਹਾਂ। ਹਾਂ। ਕਿਸ ਤਰ੍ਹਾਂ ਦੀਆਂ ਚੀਜ਼ਾਂ?
ਆਏ ਹਾਏ, ਥੋੜੀਆਂ ਬਾਜ਼ਾਰ ਚੀਜ਼ਾਂ ਮਿਲਦੀਆਂ।
ਕੀ ਸੂਟ ਸਾਟ ਲਿਆ ਦਾ?
ਕਦੀ ਸੂਟ ਲਿਆਤਾ, ਕਦੀ ਕੋਈ ਗਹਿਣਾ ਪੱਟਾ ਲਿਆਤਾ।
ਹਾਂ। ਗਹਿਣਾ ਪੱਟਾ?
ਆਹੋ,
ਗਹਿਣਾ ਤੇ ਤੈਨੂੰ ਪਤਾ ਸੋਨੇ ਦਾ ਭਾਅ ਅੱਜ ਕੱਲ੍ਹ ਅੱਗ ਦੇ ਭਾਅ ਸੋਨਾ ਹੈ।
ਨਹੀਂ, ਮੇਰੇ ਕਹਿਣ ਦਾ ਮਤਲਬ ਆ ਕਿਹੜਾ ਸੋਨੇ ਦਾ ਲਿਆ ਕੇ ਦੇਣਾ।
ਹਾਂ ਹਾਂ।
ਉਹ ਲਿਖਿਆ ਨਹੀਂ ਹੁੰਦਾ, ਸੋਨੇ ਸੇ ਕਮ ਨਹੀਂ, ਖੋ ਜਾਏ ਤੋ ਗਮ ਨਹੀਂ।
ਹਾਂ, ਗਮ ਨਹੀਂ। ਹਾਂ,
ਚੁੱਪ ਕਰਕੇ ਲਿਆ ਕੇ ਦੇ। ਅਰੇ ਨੂੰਹਾਂ ਕਿਹੜੀਆਂ ਬਾਹਰ ਅੰਦਰ ਜਾਂਦੀਆਂ, ਠੀਕ ਆ?
ਅੱਛਾ, ਠੀਕ ਹੈ।
ਮੇਰੀ ਗੱਲ ਸੁਣ, ਡੱਬੀ 'ਚ ਪਾ ਕੇ ਕਦੀ ਕਾਂਟੇ ਲਿਆਤੇ ਆ, ਵੀਹਾਂ ਰੁਪਈਆਂ ਦੀ ਡੱਬੀ ਆਣੀ ਆ, ਉੱਥੋਂ ਰਾਹ 'ਚ ਹੀ ਲਿਫਾਫਾ ਲਾ ਕੇ ਸੁੱਟਤਾ ਤੇ ਡੱਬੀ 'ਚ ਸੋਹਣੇ ਤਰ੍ਹਾਂ ਸਜਾ ਤੇ, ਜਿਸ ਤਰ੍ਹਾਂ ਸੁਨਿਆਰੇ ਨੇ ਸਜਾਏ ਹੁੰਦੇ, ਤੇ ਕਹਿਤਾ ਆ ਲੈ ਫੜ ਪੁੱਤ, ਆ ਤੇਰੇ ਵਾਸਤੇ ਆ, ਆ ਲੈ ਫ- ਫੜ ਪੁੱਤ ਤੇਰੇ ਵਾਸਤੇ ਆ।
ਹਾਂ ਹਾਂ,
ਕੁਝ ਨਾ ਕੁਝ ਲਿਆ ਕੇ ਦੇਈ ਜਾ, ਵੇਖੀ ਫਿਰ ਨੂੰਹ ਤੇਰੀ ਅੱਗੇ ਪਿੱਛੇ ਨਾ ਤੁਰ ਫਿਰ ਕੇ ਤੇ ਮੇਰਾ ਨਾਂ ਵਟਾ ਦੇਵੀਂ ਤੂੰ।
ਇਹ ਤੇ ਬੜੀ ਵਧੀਆ ਮੱਤ ਦਿੱਤੀ ਹੈ, ਹੱਦ ਹੋਈ ਹੈ, ਮੈਂ ਤਾਂ ਅਕਲ ਹੀ ਨਾ ਆਈ ਥੋਥੀ ਜਿਹੀ ਨੂੰ ਇੰਨੀ ਦੇਰ ਦੀ।
ਤੇ ਹੋਰ ਕੀ। ਨਹੀਂ ਪ- ਨਹੀਂ ਪੰਜਾਹ ਰੁਪਏ ਦੀ ਚੀਜ਼ ਹੀ ਹੈ ਤੇ ਪੰਜਾਹ ਹਜ਼ਾਰ ਦੀ ਬਣ ਜਾਣੀ ਆ। ਇਸ ਤਰ੍ਹਾਂ ਕੰਮ ਕਰਿਆ ਕਰ ਤੂੰ, ਠੀਕ ਆ?
ਉਹ ਤੇ ਹੈ ਹੀ ਹੈ। ਹਾਂ, ਮੈਂ ਕੱਲ ਤੋਂ ਹੀ ਇਹੀ ਕੁਝ ਕਰਨਾ ਹੀ, ਵੇਖੀ ਸਹੀ।
ਨਹੀਂ ਕੱਲ ਤੋਂ ਕੀ ਕਰਨ ਡਈ ਆ?
ਹਾਂ,
ਆ ਤੂੰ ਹੁਣ ਤੋਂ ਹੀ ਕਰ, ਆ ਚੱਲੀ ਤੇ ਹੈਗੀ ਤੂੰ, ਠੀਕ ਆ?
ਆਹੋ,
ਤੂੰ ਬਹਿਣਾ ਤੇ ਵਹੁਟੀ ਕੋ ਚਾਹ ਪਾਣੀ ਪੀ ਲਾ, ਮੈਂ ਜਾਣਾ ਹੀ ਕਿਤੇ।
ਹਾਂ, ਨਹੀਂ ਨਹੀਂ, ਇਕੱਠੀਆਂ ਚੱਲਣੀਆਂ, ਚੱਲ ਮੈਂ ਵੀ ਚੱਲਣੀ ਤੇ ਬਾਜ਼ਾਰ ਹੋ ਕੇ ਆਨੀ, ਲੈ ਕੇ ਆਨੀ ਆ।
ਚੱਲ ਬਸ ਤੂੰ ਕਰਕੇ ਤੇ ਵੇਖੀ, ਵੇਖੀ ਕਿਸ ਤਰ੍ਹਾਂ ਅੱਗੇ ਪਿੱਛੇ ਤੁਰਦੀ ਫਿਰੂਗੀ।
ਹਾਂ ਹਾਂ, ਨਹੀਂ ਕਰਦੇ ਵੀ ਤੈਨੂੰ ਨਾਲ ਸੱਦਾਂਗੀ। ਇਹ ਵੀ ਇਹ ਕੀ ਹੋਣ ਡਿਆ ਹੁਣ।
ਬਸ ਚੱਲ ਠੀਕ ਹੈ, ਚੱਲ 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 ਚੱਲ, ਤੁਰ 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 ਤੁਰ, ਚੱਲ ਆ ਜਾ ਆ ਜਾ ਆ ਜਾ, ਲੰਘ ਗਿਆ।
ਹਾਂ, ਚੱਲ ਆ ਚੱਲੀਏ। ਹਾਂ ਹਾਂ। ਕਿਰਨ ਕਿੱਥੇ ਹੀ ਹੈ ਪੁੱਤ, ਕਿੱਥੇ ਹੈ ਕਿਰਨ? ਇੱਧਰ ਆ ਪੁੱਤ।
ਹਾਂਜੀ ਮੰਮੀ, ਉਹ ਮੈਂ ਕੰਮ ਕਰਨ ਦੀ ਸੀ ਕਿਚਨ ਤੇ ਥੋੜਾ ਜਿਹਾ।
ਕੀ ਕਰਦੀ ਕੀ ਕਰਦੀ ਵੀ ਕਿਚਨ ਦਾ? ਹਾਏ, ਕਿੰਨੀ ਚੰਗੀ ਵਿਚਾਰੀ, ਸਾਰੇ ਘਰ ਦਾ ਖਿਆਲ ਰੱਖਦੀ ਹੈ, ਇੰਨੀ ਮੇਰੀ ਸੇਵਾ ਕਰਦੀ ਹੈ, ਇੱਕ ਇੱਕ ਮੈਂਬਰ ਦਾ ਖਿਆਲ ਕਰਦੀ ਹੈ, ਇਹਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ।
ਹਾਂਜੀ। ਹਾਂਜੀ ਮੰਮੀ, ਉਹ ਤੇ ਮੇਰਾ ਫਰਜ਼ ਹੈਗਾ, ਉਹ ਤੇ ਮੈਂ ਕਰਨਾ ਹੀ।
ਬ- ਨਹੀਂ, ਬਹੁਤ ਚੰਗੀ ਤੂੰ, ਬਹੁਤ ਚੰਗੀ ਹੈ, ਬੜਾ ਸਾਡਾ ਖਿਆਲ ਰੱਖਣੀ। ਇਹ ਪੁੱਤ ਮੈਂ ਤੇਰੇ ਲਈ ਲਿਆਈ ਹਾਂ।
ਮੇਰੇ ਵਾਸਤੇ?
ਆਹ ਇਹ ਲੈ ਫੜ। ਪਸੰਦ ਹੈ?
ਬਹੁਤ ਸੋਹਣੇ ਮੰਮੀ, ਬਹੁਤ ਸੋਹਣੇ, ਮੈਨੂੰ ਤੇ ਬਹੁਤ ਪਸੰਦ ਆਏ।
ਸੋਹਣੇ ਹਨ? ਹਾਂ, ਮੈਨੂੰ ਪਸੰਦ ਆਏ।
ਹਾਂਜੀ, ਨਾਲੇ ਤੁਸੀਂ ਕ- ਮੈਨੂੰ ਮਾੜੀ ਚੀਜ਼ ਥੋੜਾ ਦੇਣੀ, ਤੁਸੀਂ ਤੇ ਜੋ ਵੀ ਦਿੰਦੇ ਜੇ ਪਿਆਰ ਨਾਲ ਹੀ ਦਿੰਦੇ ਜੇ ਨਾ।
ਨਾ, ਮਾੜੀ ਦੇਣ ਦਾ ਮਤਲਬ ਹੀ ਨਹੀਂ, ਮਤਲਬ ਹਾਂ, ਪਿਆਰ ਨਾਲ ਹੀ ਦੇਣੀ।
ਹਾਂਜੀ, ਤੁਸੀਂ ਇਹ ਦੱਸੋ ਕਿ ਤੁਸੀਂ ਖਾਣਾ ਕੀ ਹੈ, ਮੈਂ ਕੁਛ ਉਹ ਬਣਾ ਦਿੰਦੀ ਹਾਂ।
ਉਹ ਕੁਛ ਨਹੀਂ, ਖਾ ਲੈਂਦੇ ਆ। ਤੂੰ ਇਹ ਵੇਖ, ਤੈਨੂੰ ਪਸੰਦ ਹੈ, ਪਾ ਕੇ ਦੇਖ ਲੈ।
ਬਹੁਤ ਸੋਹਣੇ ਮੰਮੀ, ਬਹੁਤ ਜ਼ਿਆਦਾ ਸੋਹਣੇ ਆ। ਮੰਮੀ, ਇਹ ਟੋਪਸ ਤੇ ਵਾਹਵਾ ਮਹਿੰਗੇ ਲੱਗਦੇ ਆ।
ਹਾਂ, ਬੜੇ ਮਹਿੰਗੇ, ਪੰਜਾਹ ਹਜ਼ਾਰ ਦੇ ਬਣੇ।
ਪੰਜਾਹ ਹਜ਼ਾਰ ਦੇ?
ਹਾਂ,
ਪਰ ਮੰਮੀ, ਇੰਨਾ ਮਹਿੰਗਾ ਚੀਜ਼ ਬਣਾਉਣ ਦੀ ਕੀ ਲੋੜ ਸੀਗੀ?
ਲੈ ਤੇ ਤੇਰੇ ਨਾਲ ਵੱਧ ਹੈ ਪੰਜਾਹ ਹਜ਼ਾਰ? ਤੇਰੇ ਨਾਲ ਵੱਧ ਹੈ? ਕੋਈ ਲੋੜ ਨਹੀਂ, ਮੈਂ ਨਹੀਂ ਪਰਵਾਹ ਹੈਗੀ ਤੇਰੇ ਅੱਗੇ ਪੰਜਾਹ ਹਜ਼ਾਰ ਦੀ। ਮੇਰਾ ਪੁੱਤਰ ਪਾਵੇ, ਮੇਰੇ ਮਨ ਨੂੰ ਠੰਡ ਪੈਂਦੀ।
ਚਲੋ ਠੀਕ ਆ ਮੰਮੀ, ਮੈਂ ਨਾ ਹੁਣ ਤੁਹਾਡੇ ਵਾਸਤੇ ਕੁਝ ਖਾਣ ਵਾਸਤੇ ਲੈ ਕੇ ਆਨੀ ਆ।
ਹਾਂ, ਕੀ ਲਿਆਏਂਗੀ?
ਜੋ ਤੁਸੀਂ ਕਹੋ ਮੰਮੀ।
ਚੱਲ ਜੋ ਤੇਰਾ ਦਿਲ ਹੈ ਲੈ ਆ, ਪਰ ਤੂੰ ਇਹ ਚੀਜ਼ਾਂ ਦੀ ਫਿਕਰ ਨਾ ਕਰ। ਇਹ ਲਈ ਕਈ ਚੀਜ਼ਾਂ ਤੇਰੇ ਵਾਸਤੇ। ਬਸ ਤੂੰ ਸੇਵਾ ਕਰੀ ਜਾ, ਪਰਿਵਾਰ ਦਾ ਖਿਆਲ ਰੱਖ ਤੇ ਘਰ ਸਾਂਭ ਸਾਰਾ। ਹਾਂ, ਮੇਰੀ ਸੇਵਾ ਕਰਦੀ ਰਹਿ, ਬਸ ਗੱਲ ਖਤਮ। ਕੋਈ ਚੀਜ਼ਾਂ ਦੀ ਪਰਵਾਹ ਨਾ ਕਰ, ਬਥੇਰੀਆਂ ਇਹੋ ਜਿਹੀਆਂ ਚੀਜ਼ਾਂ ਤੈਨੂੰ ਦਿਆਂ ਲਿਆਵਾਂਗੇ।
ਲੈ ਠੀਕ ਆ ਮੰਮੀ, ਉਹ ਤੇ ਮੇਰਾ ਫਰਜ਼ ਆ।
ਹੈਂ ਹਾਂ ਹਾਂ ਹਾਂ, ਚੱਲ ਲੈ ਆ।
ਚਲੋ ਮੈਂ ਜਾਣੀ ਆ ਫਿਰ ਕਿਚਨ 'ਚ।
ਇਹ ਤੇ ਜਸਵੀਰ ਨੇ ਬੜਾ ਹੀ ਵਧੀਆ ਕੰਮ ਦੱਸਿਆ ਮੈਨੂੰ। ਇੱਕ ਪੰਜਾਹ ਰੁਪਿਆਂ ਦੇ ਵਿੱਚ ਨੂੰਹ ਖੁਸ਼ ਕਰ ਲਈ ਮੈਂ। ਇਹੋ ਜਿਹੀਆਂ ਕਈ ਚੀਜ਼ਾਂ ਲਿਆ ਲਿਆ ਕੇ ਦੇਈ ਜਾਵਾਂਗੀ ਤੇ ਆਪਣੀ ਸੇਵਾ ਕਰਾਈ ਜਾਵਾਂਗੀ। ਕੰਮ ਹੀ ਬੜਾ ਵਧੀਆ, ਇੰਨਾ ਸੌਖਾ ਕੰਮ, ਇੰਨਾ ਸਸਤਾ ਕੰਮ। ਕਿਸ ਤਰ੍ਹਾਂ ਨੂੰਹ ਧੀ ਇੰਝ ਖੁਸ਼ ਹੁੰਦੀ ਹੈ, ਦੇਖ ਤੇ ਸਹੀ। ਸੇਵਾ ਇਹਨੇ ਵਾਧੂ ਕਰਨੀ ਵੇਖੀ ਮੇਰੀ, ਪਰਿਵਾਰ ਦੀ ਵੀ ਕਰੇਗੀ ਤੇ ਮੇਰੀ ਵੀ ਕਰੇਗੀ। ਮਜ਼ਾ ਹੀ ਆ ਗਿਆ। ਜਸਵੀਰ ਨੂੰ ਸੱਦਾਂਗੀ ਕੱਲ੍ਹ, ਆ ਕੇ ਤੂੰ ਹੀ ਕਰਾ ਸੇਵਾ ਮੇਰੀ ਨੂੰਹ ਕੋਲ। ਹਾਂ, ਬੜਾ ਹੀ ਵਧੀਆ ਕੀਤਾ। ਬੜੀ ਸਮਝਦਾਰ ਹੈ ਜਸਵੀਰ ਤੇ ਵੈਸੇ ਮੈਂ ਦੇਖਾਂ ਤਾਂ ਬਹੁਤ ਸਮਝਦਾਰ ਹੈ।
ਮੰਮੀ, ਮੈਨੂੰ ਅੱਜ ਤੱਕ ਨਹੀਂ ਸਮਝ ਆਈ ਤੁਸੀਂ ਇਤਨਾ ਕਿਉਂ ਕਰਨ ਦੇ ਜੇ। ਆਹ ਪਿੱਤਲ ਦੀਆਂ ਚੀਜ਼ਾਂ ਲਿਆ ਕੇ ਕਹਿ ਦਿੰਦੇ ਜੇ ਸੋਨੇ ਦੀਆਂ ਚੀਜ਼ਾਂ। ਹਾਲਾਂਕਿ ਮੈਂ ਤੁਹਾਡਾ ਦਿਲ ਨਹੀਂ ਤੋੜਦੀ, ਮੈਨੂੰ ਤੇ ਪਤਾ ਵਾ ਕਿ ਤੁਸੀਂ ਚੀਜ਼ਾਂ ਲਿਆਂਦੇ ਜੇ ਪਿੱਤਲ ਦੀਆਂ ਤੇ ਕਹਿ ਦਿੰਦੇ ਜੇ ਸੋਨੇ ਦੀਆਂ, ਪਰ ਸੋਨੇ 'ਚ ਤੇ ਪਿੱਤਲ 'ਚ ਮੰਮੀ ਫਰਕ ਨਹੀਂ ਆ? ਪਤਾ ਨਹੀਂ ਤੁਸੀਂ ਇਹ ਕਿਉਂ ਕਰਦੇ ਜੇ, ਜਾਂ ਤੁਸੀਂ ਸਮਝਦੇ ਜੇ ਕਿ ਮੇਰਾ ਦਿਮਾਗ ਨਹੀਂ ਹੈਗਾ, ਮੈਂ ਪਾਗਲ ਆ ਜਾਂ ਮੈਂ ਘਰ ਨਹੀਂ ਸਾਂਭ ਸਕਦੀ। ਪਤਾ ਨਹੀਂ ਤੁਹਾਨੂੰ ਇੰਨੀ ਜ਼ਿਆਦਾ ਇਨਸਿਕਿਉਰਿਟੀ ਕਿਉਂ ਹੈਗੀ ਆ ਕਿ ਜਿਹੜੀਆਂ ਨੂੰਹਾਂ ਵਾ ਉਹ ਘਰ ਨਹੀਂ ਸਾਂਭ ਸਕਦੀਆਂ, ਉਹ ਸੇਵਾ ਨਹੀਂ ਕਰ ਸਕਦੀਆਂ ਜਦੋਂ ਤੱਕ ਆਪਾਂ ਉਹਨਾਂ ਨੂੰ ਲਾਲਚ ਨਾ ਦਈਏ, ਆਪਾਂ ਉਹਨਾਂ ਨੂੰ ਚੀਜ਼ਾਂ ਨਾ ਲਿਆ ਕੇ ਦਈਏ ਤੇ ਆ ਵਿਖਾਵੇ ਦਾ ਪਿਆਰ ਨਾ ਕਰੀਏ। ਮੰਮੀ, ਮੈਂ ਕਿਸ ਤਰ੍ਹਾਂ ਤੁਹਾਨੂੰ ਸਮਝਾਵਾਂ, ਜੇ ਆਹ ਸਭ ਕੁਝ ਤੁਸੀਂ ਮੈਨੂੰ ਨਾ ਵੀ ਲੈ ਕੇ ਦਿੰਦੇ ਨਾ, ਮੈਂ ਤਾਂ ਵੀ ਇਸ ਘਰ ਦੀ ਉਤਨਾ ਹੀ ਸੇਵਾ ਕਰਨੀ, ਤਾਂ ਵੀ ਇਸ ਘਰ ਨੂੰ ਉਤਨਾ ਹੀ ਸਾਂਭਣਾ ਸੀ, ਤੁਹਾਡੇ ਮੁੰਡੇ ਨੂੰ ਉਤਨਾ ਹੀ ਸਾਂਭਣਾ ਸੀ, ਤੁਹਾਨੂੰ ਉਤਨਾ ਹੀ ਸਾਂਭਣਾ ਸੀਗਾ। ਇਹ ਮੇਰਾ ਆਪਣਾ ਘਰ ਆ, ਮੈਂ ਆਪਣੇ ਘਰ ਦੇ ਵਿੱਚ ਕੰਮ ਕਰਨ ਲੱਗਿਆ ਲਾਲਚ ਕਿਉਂ ਕਰਾਂਗੀ ਕਿ ਜੇ ਤੁਸੀਂ ਮੈਨੂੰ ਕੁਛ ਲੈ ਕੇ ਦੋਗੇ ਤੇ ਫਿਰ ਮੈਂ ਆਹ ਕੰਮ ਕਰਨਾ ਵਾ। ਮੰਮੀ, ਤੁਹਾਨੂੰ ਮੈਂ ਕਿਵੇਂ ਸਮਝਾਵਾਂ ਕਿ ਨੂੰਹਾਂ ਲਾਲਚ ਪਿੱਛੇ ਨਹੀਂ ਸਾਰਾ ਕੁਝ ਕਰਦੀਆਂ।